PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਮੇਰਾ ਨਾਮ ਅਭਿਸ਼ੇਕ ਸੈਣੀ ਹੈ ਜੀ।
ਹਾਂਜੀ, ਕੀ ਮਾਮਲਾ ਬਾਈ ਜੀ?
ਮਾਮਲਾ ਇਸ ਤਰ੍ਹਾਂ ਜੀ, 2 ਤਰੀਕ ਦਿਨ ਵੀਰਵਾਰ ਦੁਪਹਿਰੇ 1:50 ਦੇ ਉੱਤੇ ਮੇਰਾ ਇੱਥੇ ਬਾਈਕ ਡੇਲੀ ਰੂਟੀਨ ਵਾਂਗ ਜਿੱਦਾਂ ਮੈਂ ਘਰੋਂ ਆਉਂਦਾ, ਇੱਥੇ ਬਾਈਕ ਲਗਾਉਂਦਾ, ਆਪਣੀ ਦੁਕਾਨ ਖੋਲ੍ਹਦਾ, ਦਸ਼ਮੇਸ਼ ਮੈਡੀਕੋਜ਼ ਮੇਰੀ ਦੁਕਾਨ ਹੈ। ਮੈਂ ਆ ਕੇ ਦੁਕਾਨ ਖੋਲ੍ਹਦਾ, ਬੈਠਦਾ, ਸ਼ਾਮੀ ਦੁਕਾਨ ਵਧਾ ਕੇ ਘਰ ਜਾਂਦਾ, ਜੋ ਰੂਟੀਨ ਮੇਰੀ ਚੱਲਦੀ ਹੈ। ਉਸ ਦਿਨ ਵੀ ਡੇਲੀ ਰੂਟੀਨ ਵਾਂਗੂ ਮੈਂ ਇੱਥੇ ਆ ਕੇ ਬਾਈਕ ਲਗਾਈ। ਬੱਚਾ ਸਕੂਲ ਦੀਆਂ ਛੁੱਟੀਆਂ ਚੱਲ ਰਹੀਆਂ ਵਾ ਤੇ ਮੇਰਾ ਬੇਟਾ 4 ਸਾਲ ਦਾ ਬੱਚਾ ਮੇਰੇ ਨਾਲ ਸੀਗਾ। ਉਹ ਇੱਕੋਦਮ ਉਤਰ ਕੇ ਬਾਈਕ ਤੋਂ ਭੱਜ ਗਿਆ ਰੋਡ ਵੱਲ। ਉਹਨੂੰ ਪਕੜਨ ਚਲਾ ਗਿਆ ਮੈਂ, ਕਿਉਂਕਿ ਮੇਰੇ ਵਾਸਤੇ ਮੇਰਾ ਬੱਚਾ ਜ਼ਰੂਰੀ ਸੀਗਾ। ਬਾਈਕ ਜ਼ਰੂਰੀ ਨਹੀਂ ਹੈ, ਬੱਚਾ ਜ਼ਰੂਰੀ ਹੈ। ਚਲੋ ਕਨਵੇਂਸ ਜ਼ਰੂਰੀ ਹੈ, ਬਟ ਬੱਚਾ ਜ਼ਿਆਦਾ ਜ਼ਰੂਰੀ ਹੈ। ਤੇ ਮੈਂ ਆਪਣੇ ਬੇਟੇ ਨੂੰ ਪਕੜਨ ਚਲਾ ਗਿਆ, ਉਹਨੂੰ ਬੇਟੇ ਨੂੰ ਲੈ ਕੇ ਆਇਆ। ਮੈਂ ਉੱਦਾਂ ਹੀ ਦੁਕਾਨ ਖੋਲ੍ਹ ਕੇ ਬੈਠ ਗਿਆ। ਘੰਟੇ ਕੁ ਬਾਅਦ ਬੇਟੇ ਵਾਸਤੇ ਮੈਂ ਕੁਝ ਸਮਾਨ ਲੈਣ ਜਾਣਾ ਸੀਗਾ। ਮੈਂ ਜਦੋਂ ਆ ਕੇ ਬਾਹਰ ਦੇਖਿਆ, ਮੇਰੀ ਬਾਈਕ ਨਹੀਂ ਸੀਗੀ। ਤੇ ਮੈਂ ਦੇਖਿਆ ਵੀ ਫਿਰ ਮੈਨੂੰ ਯਾਦ ਆਇਆ ਵੀ ਸ਼ਾਇਦ ਚਾਬੀ ਵਿੱਚ ਰਹਿ ਗਈ ਸੀਗੀ। ਇਨ ਦਰਮਿਆਨ ਮੈਂ ਸੀਸੀਟੀਵੀ ਫੁਟੇਜ ਖੋਲ੍ਹ ਕੇ ਦੇਖਿਆ ਤੇ ਚਾਬੀ ਵਿੱਚ ਹੀ ਰਹਿ ਗਈ ਸੀਗੀ। ਉਸ ਇੱਕ ਚੋਰ ਮੂੰਹ ਢੱਕਿਆ ਹੋਇਆ ਚੰਗੀ ਤਰ੍ਹਾਂ ਉਸ ਬੰਦੇ ਨੇ, ਸੀਸੀਟੀਵੀ ਫੁਟੇਜ ਮੇਰੇ ਕੋਲ ਹੈਗੀ ਹੈ। ਆਰਾਮ ਨਾਲ ਮੇਰੀ ਬਾਈਕ ਲੈ ਕੇ ਜਾ ਰਿਹਾ ਮੇਨ ਰੋਡ ਦੇ ਉੱਤੇ, ਮੇਨ ਹਾਈਵੇ ਉੱਤੇ। ਉਹਨੂੰ ਕਿਸੇ ਪੁਲਿਸ ਦਾ ਡਰ ਨਹੀਂ, ਕਿਸੇ ਪ੍ਰਸ਼ਾਸਨ ਦਾ ਡਰ ਨਹੀਂ ਹੈ।
ਇਹ ਕਿਹੜੀ ਜਗ੍ਹਾ ਤੁਹਾਡੀ ਦੁਕਾਨ ਹੈ ਜੀ?
ਮੇਰੀ ਚੰਡੀਗੜ੍ਹ ਰੋਡ, ਬੇਅੰਤਪੁਰਾ, ਗਲੀ ਨੰਬਰ 8 ਦੇ ਮੋੜ ਤੇ ਹੈ ਜੀ।
ਬਾਈ ਜੀ, ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਇਹ ਤੁਹਾਡੀ ਘਟਨਾ?
2 ਜਨਵਰੀ ਵੀਰਵਾਰ ਦੁਪਹਿਰੇ 1:50 ਦੇ ਉੱਤੇ। 1 ਵਜੇ ਤਾਂ ਮੈਂ ਦੁਕਾਨ ਤੇ ਆਇਆ ਤੇ 1:50 ਤੇ ਮੇਰੀ ਬਾਈਕ ਵੀ ਚੱਕੀ ਗਈ ਹੈ।
ਤੇ ਤੁਹਾਨੂੰ ਥਾਣਾ ਕਿਹੜਾ ਲੱਗਦਾ ਜੀ?
ਮੈਨੂੰ ਥਾਣਾ ਮੋਤੀ ਨਗਰ ਲੱਗਦਾ ਜੀ।
ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਜੀ?
ਕੰਪਲੇਂਟ ਮੈਂ ਉਸੇ ਟਾਈਮ ਥਾਣੇ ਜਾ ਕੇ ਆਪ ਕੰਪਲੇਂਟ ਕਰਕੇ ਆਇਆ ਜੀ।
ਹੁਣ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਜੀ?
ਉਦੋਂ ਪੁਲਿਸ ਪ੍ਰਸ਼ਾਸਨ ਨੇ ਕਿਹਾ ਸੀਗਾ ਵੀ ਤੁਸੀਂ ਜਿਹੜੀ ਵੀ ਸੀਸੀਟੀਵੀ ਫੁਟੇਜ, ਕੈਮਰਾ, ਵੀਡੀਓ ਜੋ ਵੀ ਹੈਗਾ ਮੈਨੂੰ ਭੇਜ ਦਿਓ, ਤੇ ਜਿਹੜੇ ਸਰਕਾਰੀ ਕੈਮਰੇ ਸਮਰਾਜ ਚੌਂਕ ਲੱਗੇ ਆ, ਆਪਾਂ ਤੁਹਾਡੀ ਵੀਡੀਓ ਦੇਖਾਂਗੇ ਅੱਗੇ ਚੌਂਕ 'ਚ ਜਾ ਕੇ ਬੰਦਾ ਕਿੱਥੇ ਮੁੜਿਆ ਵਾ।
ਕੀ ਲੱਗਦਾ, ਚੱਪੇ ਚੱਪੇ ਦੇ ਵਿੱਚ ਹੀ ਚੋਰ ਖੜੇ ਹੁੰਦੇ ਆ ਲੁਧਿਆਣਾ ਸ਼ਹਿਰ ਦੇ ਵਿੱਚ? ਕੀ ਲੱਗਦਾ ਇਹ
ਦੇਖੋ ਜੀ, ਚੱਪੇ ਚੱਪੇ ਹੀ ਤਾਂ ਕੈਮਰੇ ਵੀ ਲੱਗੇ ਆ, ਚੱਪੇ ਚੱਪੇ ਹੀ ਚੋਰ ਵੀ ਹੈ। ਜੇ ਆਪਣੇ ਪੁਲਿਸ ਕਰਨਾ ਚਾਹਵੇ ਤਾਂ ਬਹੁਤ ਕੁਝ ਕਰ ਸਕਦੀ ਹੈ।
ਕੀ ਲੱਗਦਾ ਨਹੀਂ ਪੁਲਿਸ ਆਪਣਾ ਚੋਰਾਂ ਦਾ ਡਰ?
ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ, ਬਟ ਇਹਨਾਂ ਨੇ ਪੁਲਿਸ ਦਾ ਡਰ ਖਤਮ ਕੀਤਾ ਹੋਇਆ। ਪੁਲਿਸ ਨੂੰ ਆਪਣਾ ਡਰ ਬਣਾਉਣਾ ਚਾਹੀਦਾ ਇਹਨਾਂ ਦੇ ਉੱਤੇ, ਇਹਨਾਂ ਚੋਰਾਂ ਦੇ ਉੱਤੇ, ਸਨੈਚਰਾਂ ਤੋਂ ਨਕੇਲ ਕੱਸਣੀ ਚਾਹੀਦੀ।